ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇੰਦੌਰ ਦੀ ਯਾਤਰਾ ਚੱਲ ਰਹੀ ਹੈ ਸਿੰਘਾਂ ਦੀ ਤੇ ਟ੍ਰੇਨ ਆਉਣ ਵਾਲੀ ਹੈ ਤੇ ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ, ਤੇ ਅਸੀਂ ਛੱਕ ਛੱਕ ਕਰਦੇ ਛੱਕ ਛੱਕ ਕਰਦੇ ਫਿਰ ਜਾਵਾਂਗੇ। ਦੇਖੋ, ਯਾਤਰੀ ਯਾਤਰੀ ਜਨ ਯਾਤਰੀ ਜਨ ਆ ਰਹੇ ਨੇ, ਕੋਈ ਜਾ ਰਿਹਾ ਹੈ, ਕੋਈ ਜਾ ਆ ਰਿਹਾ ਹੈ। यात्री जन ध्यान दें, Ludhiana से चलकर indore के जा, साइड जाने वाली गाड़ी आने वाली है, तो ਆਪੋ ਆਪਣਾ ਸਮਾਨ ਸਾਂਭ ਕੇ ਖੜ ਜਾਓ ਤੇ ਵਾਹਿਗੁਰੂ ਦੇ ਗੁਣ ਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਹਾਲ ਆ ਭਾਈ ਸਾਹਿਬ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਮਾਲਵਾ ਐਕਸਪ੍ਰੈਸ ਗਾੜੀ ਆ ਗਈ ਹੈ ਤੇ ਹਾਂ, ਆਪਣਾ ਐਸ ਵਨ ਹੈ, ਪਚਵੰਜਾ ਨੰਬਰ ਸੀਟ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ, ਅ, ਟ੍ਰੇਨ ਟ੍ਰੇਨ ਦੇ ਵਿੱਚ ਬੈਠ ਗਏ ਹੈਗੇ ਤੇ ਆਪਾਂ ਆਓ ਹੁਣ ਗੁਰੂਆਂ ਨੂੰ ਚੇਤੇ ਕਰਦੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅ, ਪਿਤਾ ਦਾ ਨਾਮ ਹੈ ਗੁਰੂ ਹਰਗੋਬਿੰਦ ਜੀ ਮਹਾਰਾਜ, ਮਾਤਾ ਦਾ ਨਾਮ ਹੈ ਨਾਨਕੀ ਜੀ। ਗੁਰੂ ਪਾਤਸ਼ਾਹ ਜੀ ਆਪਸ ਵਿੱਚ ਛੇ ਭੈਣ ਭਰਾ ਸਨ। ਵੱਡੇ ਬਾਬਾ ਗੁਰਦਿੱਤਾ ਜੀ, ਸੂਰਜਮੱਲ ਜੀ, ਅਟਲ ਰਾਏ ਜੀ, ਅਣੀ ਰਾਏ ਜੀ ਅਤੇ ਗੁਰੂ ਤੇਗ ਬਹਾਦਰ ਮਹਾਰਾਜ, ਤੇ ਇੱਕ ਭੈਣ ਸੀ ਗੁਰੂ ਪਾਤਸ਼ਾਹ ਜੀ ਦੀ ਜਿਹਦਾ ਨਾਮ ਸੀ ਬੀਬੀ ਵੀਰੋ। ਸੋ ਵਧੀਆ ਲੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ, ਅਸੀਂ ਅੰਬਾਲੇ ਪਹੁੰਚ ਗਏ ਆਂਗੇ। ਸਤਾਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇਗੇ ਤੇ ਹੌਲੀ ਹੌਲੀ ਟਾਈਮ ਨੇ ਵੱਧਦਾ ਜਾਣਾ ਤੇ ਅਸੀਂ ਅੰਬਾਲੇ ਸਟੇ- ਸਟੇਸ਼ਨ ਦੇ ਉੱਤੇ ਖ- ਖੜੇ ਹਾਂ ਤੇ ਟ੍ਰੇਨ ਚੱਲਣ ਵਾਲੀ ਹੈ ਤੇ ਅੱਗੇ ਫਿਰ ਤੇ ਕੋਈ ਸ਼ਾਂਤੀ ਸੀ ਤੇ ਟ੍ਰੇਨ ਖੜੀ ਹੈ, ਪਤਾ ਨਹੀਂ ਕਿੱਧਰੋਂ ਕਿੱਧਰ ਜਾਣੀ ਹੈਗੀ। ਤੇ ਸਾਡੀ ਟ੍ਰੇਨ ਬਹੁਤ ਬੀਟ ਹੋ ਗਈ ਹੈਗੀ ਤੇ ਜਿਹਦੇ ਵਿੱਚ ਅਸੀਂ ਆਨੰਦ ਮਾਣ ਰਹੇ ਹੈਗੇ ਸਫ਼ਰ ਦਾ। ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰ ਦੇ ਦੌਰਾਨ ਕਲਗੀਧਰ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ। ਇਹ ਗੁਰਸਿੱਖ ਵੀਰ ਆਇਆ ਤੇ ਦਸਤਾਰ ਵਿਚਾਰੇ ਦੀ ਖੁੱਲੀ ਹੋਈ ਸਾਰੀ, ਪਰ ਦਸਤਾਰ ਕੋਲੇ ਸੀ।
ਅਸੀਂ ਇਹਨਾਂ ਨੂੰ ਜਾਣਦੇ ਕੋਈ ਨਹੀਂ। ਤੇ ਵੀਰ ਆ ਕੇ ਕਹਿੰਦਾ ਜੀ ਦਸਤਾਰ ਬੰਨ੍ਹ ਦਿਓ। ਤੇ ਗੁਰੂ ਜੀ ਨੇ ਮੇਰੇ ਕੋਲੋਂ ਬੜੀ ਕਿਰਪਾ ਕੀਤੀ, ਮੇਰੇ ਕੋਲੋਂ ਸੇਵਾ ਲਈ ਇਹ ਇਸ ਬੱਚੇ ਦੇ, ਇਸ ਵੀਰ ਦੇ ਦਸਤਾਰ ਬੰਨੀ ਅਸੀਂ ਤੇ ਸਾਨੂੰ ਬਹੁਤ ਸਕੂਨ ਮਿਲਿਆ। ਤੇ ਨਾਲ ਦੇ ਇਹ ਵੀਰ ਵੀ ਬਹੁਤ ਖੁਸ਼ ਹੋਏ। ਸਫ਼ਰ ਦੇ ਦੌਰਾਨ ਜਿਹੜੇ ਵੀਰ ਬੈਠੇ ਨੇ, ਇਹ ਵੀ ਬਹੁਤ ਖੁਸ਼ ਹੋਏ ਕਿ ਸਰਦਾਰ ਜੀ ਕਿਵੇਂ ਦਸਤਾਰ ਬੰਨ੍ਹਦੇ ਹੁੰਦੇ ਨੇ, ਤੇ ਸਾਡੇ ਵੱਲ ਦੇਖਦੇ ਰਹੇ ਤੇ ਇਹ ਵੀ ਖੁਸ਼ੀਆਂ ਮਾਣਦੇ ਰਹੇ ਤੇ ਅਸੀਂ ਵੀ ਖੁਸ਼ੀਆਂ ਮਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਵਕਤ ਅਸੀਂ ਬਾਬੀਨਾ ਸਟੇਸ਼ਨ ਤੇ ਖੜੇ ਹਾਂ। ਮਾਲਵਾ ਐਕਸਪ੍ਰੈਸ ਇੰਦੌਰ ਨੂੰ ਜਾ ਰਹੀ ਹੈ ਤੇ ਕਿਸੇ ਸਮੇਂ ਅਸੀਂ ਫੌਜ ਦੇ ਵਿੱਚ ਇੱਥੇ ਬਬੀਨਾ ਸਟੇਸ਼ਨ ਦੇ ਉੱਤੇ ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ ਇਹਨਾਂ ਸਾਲਾਂ ਦੇ ਵਿੱਚ ਰਹੇ ਸਾਂ। ਸੋ ਯਾਦ ਆਈ ਤੇ ਉੱਤਰ ਕੇ ਆਪਾਂ ਬਬੀਨੇ ਦੀ ਧਰਤੀ ਦੇ ਉੱਤੇ ਦੇਖੀ ਆਲਾ ਦੁਆਲਾ, ਸੋ ਬਹੁਤ ਖੁਸ਼ੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ। ਸੂਰਜ ਚੜ੍ਹ ਗਿਆ ਹੈ। ਸਾਡੀ ਟ੍ਰੇਨ ਮੰਜ਼ਲਾਂ ਮਾਰਦੀ ਹੋਈ ਵਾਹੋ ਦਾਹੀ ਵਾਹੋ ਦਾਹੀ ਇੰਦੌਰ ਵੱਲ ਨੂੰ ਭੱਜੀ ਜਾ ਰਹੀ ਹੈ ਤੇ ਆਪਾਂ ਗੁਰੂ ਨੂੰ ਚੇਤੇ ਕਰ ਲਈਏ। ਚਿੜੀ ਚੂਕੀ ਪੋਹ ਫੁੱਟੀ, ਚਿੜੀ ਚੂਕੀ ਪੋਹ ਫੁੱਟੀ, ਵਗਣ ਬਹੁਤ ਤਰੰਗ, ਵਗਣ ਬਹੁਤ ਤਰੰਗ, ਚਿੜੀ ਚੂਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਪੜਾਅ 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 ਦਰ ਪੜਾਅ ਹੁੰਦੇ ਹੋਏ ਵਾਹੋ ਦਾਹੀ ਭੱਜੀ ਆਉਂਦੀ ਸਾਡੀ ਟ੍ਰੇਨ ਲੁਧਿਆਣੇ ਤੋਂ ਤੇ ਇਹ ਭੋਪਾਲ ਸਟੇਸ਼ਨ ਤੇ ਪਹੁੰਚ ਗਈ ਹੈ। ਤੇ ਜਹਾਂ ਦਾਣੇ ਤੇ ਤਹਾਂ ਖਾਣੇ, ਨਾਨਕਾ ਸੱਚ ਹੈ। ਤੇ ਇੱਥੇ ਕੋਈ ਗੁਰਮੁਖ ਪਿਆਰੀ ਰੂਹ ਸਾਡੇ ਵਾਸਤੇ ਭੋਜਨ ਪਾਣੀ ਤਿਆਰ ਕਰਕੇ ਲੈ ਕੇ ਆਈ ਤੇ ਅਸੀਂ ਹੁਣ ਥੋੜੇ ਚਿਰ ਬਾਅਦ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਪ੍ਰਭੂ ਦੇ ਗੁਣ ਗਾਵਾਂਗੇ। ਜਹਾਂ ਦਾਣੇ ਤਹਾਂ ਖਾਣੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ, ਨਾਨਕਾ ਸੱਚ ਹੈ, ਨਾਨਕਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਦਾਣੇ ਤਹਾਂ ਖਾਣੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ, ਨਾਨਕਾ ਸੱਚ ਹੈ।
ਨਾਨਕਾ ਸੱਚ ਹੀ। ਚੱਲਦੇ ਸਫ਼ਰ ਦੇ ਵਿੱਚ ਦੇਖੋ ਵਾਹਿਗੁਰੂ ਜੀ ਕੀ ਕਿਰਪਾ ਕਰਦੇ ਨੇ। ਇੱਕ ਗੁਰਮੁਖ ਰੂਹ ਸਾਡਾ ਕੀਰਤਨ ਸੁਣਿਆ, ਕੀਰਤਨ ਸੁਣ ਕੇ ਗੁਰੂ ਜੀ ਦੀਆਂ ਐਸੀਆਂ ਬਖਸ਼ਿਸ਼ਾਂ ਉਹਦੇ ਉੱਤੇ ਹੋਈਆਂ ਤੇ ਕਹਿੰਦੇ ਜੀ ਅਸੀਂ ਤੁਹਾਡੇ ਵਾਸਤੇ ਭੋਜਨ ਪਾਣੀ ਲੈ ਕੇ ਆਉਣਾਗਾ, ਤੁਸੀਂ ਭੋਪਾਲ ਰੁਕਿਓ ਸਟੇਸ਼ਨ ਤੇ ਤੇ ਅਸੀਂ ਉੱਥੇ ਪਹੁੰਚਾਂਗੇ। ਸੋ ਉਹ ਗੁਰਮੁਖ ਰੂਹ ਸਾਡੇ ਵਾਸਤੇ ਪ੍ਰਸਾਦੇ ਲੈ ਕੇ ਆਈ ਤੇ ਅਸੀਂ ਸਾਰੇ ਸਿੰਘਾਂ ਨੇ ਰਲ ਕੇ ਤੇ ਪ੍ਰਭੂ ਦੇ ਗੁਣ ਵੀ ਗਾਏ ਤੇ ਨਾਲੇ ਪ੍ਰਸਾਦੇ ਛਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਖਜੂਰਾਂ ਦੇ ਦਰਖਤ ਬਹੁਤ ਜ਼ਿਆਦੇ ਨੇ ਤੇ ਕਣਕਾਂ ਦੀ ਗੱਲ ਕਰੀਏ तो पंजाब में ਕਣਕ हरी हरी खड़ी है और इधर में जो ਕਣਕ है पक चुकी है, सुनहरी कलर कर चुकी है। तो बहुत अंतराल है, लेकिन जो ਬੂਝੇ हैं ਕਣਕ ਦੇ ਇਧਰ ਛੋਟੇ ਛੋਟੇ हैं। ਪੰਜਾਬ ਦੇ ਵਿੱਚ ਝਾੜ ਕਣਕ ਦਾ ਬਹੁਤ ਜ਼ਿਆਦਾ ਹੋਵੇਗਾ ਇੱਧਰ ਦੇ ਮੁਕਾਬਲੇ। ਸੋ ਬਹੁਤ ਮੌਸਮ ਦੀ ਤਬਦੀਲੀ ਹੈ, देख रहे हैं हम ਕਣਕ ਸੁਨਹਿਰੀ ਕਲਰ ਦੇ ਚੁੱਕੀ है। तो कभी हिंदी कभी पंजाबी ऐसे हो जाता है हमारे से। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। तो देख रहे हैं हम मौसम की तब्दीली वो कितनी है पंजाब पंजाब और एमपी के बीच में। ਸੰਗ ਗੋਬਿੰਦ ਗੋ ਗੋਬਿੰਦ ਸੰਗ ਨਾਮ ਦਿਓ ਮਨ ਦੀਨਾ, ਨਾਮ ਦਿਓ ਮਨ ਦੀਨਾ। ਗੋਬਿੰਦ ਗੋਬਿੰਦ ਸੰਗ ਗੋਬਿੰਦ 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 ਸੰਗ। ਚੱਲਦੇ ਸਫ਼ਰ ਦੇ ਵਿੱਚ ਵਾਹਿਗੁਰੂ ਜੀ ਸਾਡੇ ਕੋਲੋਂ ਗੁਣ ਗਵਾ ਰਹੇ ਨੇ ਆਪਦੇ, ਤੇ ਅਸੀਂ ਵਾਹਿਗੁਰੂ ਦਾ ਕਿੰਨਾ ਧੰਨਵਾਦ ਕਰਦੇ ਹਾਂ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਔ ਰੋਲ ਭਸਮੈ
ਮੈਂ ਤੇਰੀ।
ठीक है, दूंगा तुम दे दो कोई।
ਬੇਨਤੀ
ਫੜ ਲਓ ਜੱਗੇ, ਫੇਰ ਫੜ ਲਓ।
ਸੁਣ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਸਿਆਣੇ ਖੋਲ ਲਓ ਇਹਨੂੰ ਹੁਣ।
ਕੋਈ ਨ ਚਾਹੇ, ਕਿਆ ਕਹੀਏ ਕਿਆ ਕੀਜੈ। ਧਿਆਨ ਰੱਖ ਜੀ। ਬਿਨ ਆਪਣੇ ਨਾਹੀ ਕੋਈ ਨ ਚਾਹੇ, ਕਿਆ ਕਹੀਏ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸਬਦੀ ਰਸ ਪੀਜੈ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਔ ਰੋਲ ਭਸਮੈ ਤੇਰੀ।
ਹਾਂਜੀ,
ਕੀ ਕਰਨਾ, ਕੀ ਕਰਨਾ? ਫੋਟੋ ਖਿੱਚਣੀ ਆ? ਠੀਕ ਆ, ਠੀਕ ਆ, ਅਸੀਂ ਫੋਟੋ ਖਿੱਚ। ਇੰਦੌਰ ਪਹੁੰਚ ਗਏ ਅਸੀਂ ਢੋਲੇ ਦੀਆਂ ਲਾਉਂਦੇ ਤੇ ਟ੍ਰੇਨ ਸਾਡੀ ਖੜੀ ਹੈਗੀ। ਤੇ ਆ ਬਾਜ਼ਾਰ ਕਹਿੰਦਾ ਕੌਂਦਾ ਬਾਜ਼ਾਰ ਦੇਖੋ ਬੋਲ ਆਲੇ ਦੁਆਲੇ, ਇਹ ਸਟੇਸ਼ਨ ਹੈ। ਆਵ ਖਰਚੋ ਰਲ ਮਿਲ ਭਾਈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵਧ ਦੋ ਜਾਈ, ਵਧ ਦੋ ਜਾਈ, ਵਧ ਦੋ ਜਾਈ, ਖਾਵੋ ਖਰਚੋ। ਜਦੋਂ ਆਪਾਂ ਸਿੱਧੇ ਸਿੱਧੇ ਹੋ ਕੇ ਖੜੇ ਫੋ ਜਦੋਂ ਆਪਾਂ ਸਿੱਧੇ ਹੋ ਕੇ ਫੜੇ ਫੋਟੋ ਖਿੱਚਦੇ ਆ, ਉਹ ਫਿਰ ਬਾਹਲੀ ਵਧੀਆ ਆਉਂਦੀ ਹੈਗੀ। ਨਾਮ ਕਰੀ ਚਰਣਾ।
ਠੀਆ ਜੇ ਮਾਨ ਔਰ ਸਾ ਹੋਈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਠਾਕਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕਰ ਊਚ ਭਗਵਾਨਾ। ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ।